ਦੁਨੀਆ ਦੇ ਮਹਾਨ ਕਬੱਡੀ ਖਿਡਾਰੀ, ਕਿਉਂਕਿ ਨਿਰਮਲ ਸਿੰਘ ਪੰਚ ਨੇ ਮੇਰੇ ਵੀਰੋ ਆਪਣੀ ਜ਼ਿੰਦਗੀ ਦੇ ਵਿੱਚ ਕਹਿੰਦੇ ਆ ਨਾ ਵੀ ਘਰੋਂ ਖੇਤ, ਖੇਤੋਂ ਘਰੇ। ਮੇਰੇ ਵੀਰੋ, ਕਦੇ ਇਹ ਤੇ ਸੋਚਿਆ ਹੀ ਨਹੀਂ ਸੀਗਾ ਵੀ ਯਾਰ ਜਹਾਜ਼ਾਂ ਦੀਆਂ ਸੈਰਾਂ ਵੀ ਹੋਣਗੀਆਂ, ਕਦੇ ਸੋਚਿਆ ਹੀ ਨਹੀਂ ਸੀਗਾ ਵੀ ਵਰਲਡ ਕੱਪ ਦੇ ਵਿੱਚ ਵੀ ਮਾਨ ਸਨਮਾਨ ਮਿਲਣਗੇ, ਪਰ ਘਰ ਪੁੱਤ ਪੈਦਾ ਹੋਇਆ ਖੁਸ਼ਦੀਪ ਸਿੰਘ ਗਿੱਲ। ਤੇ ਮੇਰੇ ਪੰਜਾਬੀ ਵੀਰੋ, ਖੁਸ਼ੀ ਨੇ ਦੁਨੀਆ ਦੇ ਵਿੱਚ ਕਬੱਡੀ ਖੇਡੀ ਔਰ ਅੱਜ ਕੱਲ ਪੱਕੇ ਤੌਰ ਤੇ ਕੈਨੇਡਾ ਦਾ ਵਸਨੀਕ ਬਣ ਗਿਆ। ਔਰ ਅੱਜ ਖੁਸ਼ੀ ਦੁੱਗਾ ਦੇ ਫਾਦਰ ਸਾਹਿਬ ਆਏ ਨੇ ਸਰਦਾਰ ਨਿਰਮਲ ਸਿੰਘ ਦੇ ਲਈ ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦਿਓ ਮੇਰੇ ਪੰਜਾਬੀ ਵੀਰੋ।
ਤਾੜੀ ਰੁਕਣੀ ਨਹੀਂ ਚਾਹੀਦੀ, ਰੁਕਣੀ ਨਹੀਂ ਚਾਹੀਦੀ। ਇਹ ਉਹ ਬਾਪ ਆਇਆ ਜਿਹਦੇ ਪੁੱਤ ਨੇ ਕਹਿੰਦੇ ਪੰਜਾਬ ਦੀ ਪਿੱਠ ਨਹੀਂ ਲੱਗਣ ਦਿੱਤੀ। ਜਦੋਂ ਪਾਕਿਸਤਾਨ ਨੇ ਆਖਿਆ ਵੀ ਸਾਡੀ ਪਾਕਿਸਤਾਨ ਦੀ ਕਬੱਡੀ ਦਾ ਪ੍ਰਿੰਸ ਬਾਬਰ ਗੁੱਜਰ, ਤੇ ਪ੍ਰੋਫੈਸਰ ਮੱਖਣ ਸਿੰਘ ਨੇ ਆਖਿਆ ਵੀ ਸਾਡੀ ਪੰਜਾਬ ਦੀ ਕਬੱਡੀ ਦਾ, ਸਾਡੀ ਇੰਡੀਆ ਦੀ ਕਬੱਡੀ ਦਾ ਪ੍ਰਿੰਸ ਉਹ ਦੁੱਗਾ ਵਾਲਾ ਖੁਸ਼ੀ ਆ ਮੇਰੇ ਮਿੱਤਰੋ। ਉਹ ਖੁਸ਼ੀ ਦੇ ਫਾਦਰ ਸਾਹਿਬ ਸਰਦਾਰ ਨਿਰਮਲ ਸਿੰਘ ਜੀ ਪੰਚ ਅੱਜ ਕਿਹੜੇ ਮਨਾਣੇ ਦੇ ਵਿੱਚ ਆਏ ਹੋਏ ਆ, ਬੜੇ ਪਿਆਰ ਨਾਲ, ਬੜੇ ਸਤਿਕਾਰ ਦੇ ਨਾਲ ਬਾਪੂ ਜੀ ਨੂੰ ਬੁਲਾਇਆ ਹੋਇਆ ਹੈ ਵੀ ਆ ਮੇਲਾ ਬਾਪੂ ਜੀ ਤੁਹਾਡੇ ਬਿਨਾਂ ਅਧੂਰਾ ਸੀ। ਸਰਦਾਰ ਨਿਰਮਲ ਸਿੰਘ ਜੀ ਪੰਚ, ਜਿਨ੍ਹਾਂ ਨੇ ਕਬੱਡੀ ਨੂੰ ਕਹਿੰਦੇ ਇੱਕ ਯੋਧਾ ਦਿੱਤਾ ਹੈ ਕਿ ਨਾਂ ਸੁਣ ਕੇ ਯੋਧਿਆਂ ਦਾ ਉਹ ਦੁਨੀਆ ਕੰਬਦੀ ਆ, ਇਹ ਧਰਤ ਮਾਲਵੇ ਦੀ ਬੰਦੇ ਅੱਤ ਕਰਾਉਣੇ ਜੰਮਦੀ ਐ, ਉਹ ਧਰਤ ਮਾਲਵੇ ਦੀ ਬੰਦੇ ਅੱਤ ਕਰਾਉਣੇ ਜੰਮਦੀ ਐ। ਮਾਲਵੇ ਦੀ ਧਰਤ, ਜ਼ਿਲ੍ਹਾ ਸੰਗਰੂਰ, ਪਿੰਡ ਤੁੱਕਾ, ਨਾਂ ਖੁਸ਼ਦੀਪ ਸਿੰਘ। ਖੁਸ਼ੀ ਦੇ ਫਾਦਰ ਸਾਹਿਬ ਵਿਸ਼ੇਸ਼ ਤੌਰ ਤੇ ਅੱਜ ਪਹੁੰਚੇ ਹੋਏ ਐ। ਉਹ ਇੱਕ ਮਿਸਾਲ ਬਣਿਆ। ਇੱਕ ਦੋ ਤਿੰਨ ਟਾਂਕੇ ਲੱਗ ਜਾਣ ਤੇ ਬੰਦਾ ਸਾਲ ਸਾਲ ਸੂਤ ਨਹੀਂ ਆਉਂਦਾ, ਮੰਜੇ ਤੋਂ ਨਹੀਂ ਉੱਠਦਾ। ਵੱਡੀਆਂ ਪਲੇਟਾਂ ਪਈਆਂ ਉਹਦੇ ਮੋਢੇ ਦੇ ਵਿੱਚ, ਤੀਹ ਤੀਹ ਪੈਂਤੀ ਪੈਂਤੀ ਟਾਂਕੇ ਮੈਂ ਆਪ ਗਿਣੇ ਆ, ਤੇ ਉਹ ਬੱਬਰ ਸ਼ੇਰ ਪੰਤਾਲੀਵੇਂ ਦਿਨ ਗਰਾਊਂਡ ਦੇ ਵਿੱਚ ਸੀਗਾ। ਜੇ ਮੇਰੇ ਤੇ ਯਕੀਨ ਨਹੀਂ, ਮੱਖਣ ਮੱਖੀ ਦੀ ਇੱਕ ਇੰਟਰਵਿਊ ਕੱਢ ਕੇ ਦੇਖ ਲਿਓ, ਪਤਾ ਲੱਗ ਜਾਣਾ ਵੀ ਉਹ ਪੰਤਾਲੀਵੇਂ ਦਿਨ ਗਰਾਊਂਡ ਦੇ ਵਿੱਚ ਸੀਗਾ। ਹਾਲੇ ਮੈਂ ਕਹਿ ਦੇਣਾ, ਖੁਸ਼ੀ ਕੁਛ ਦਿਨ ਰੈਸਟ ਕਰ ਲੈ, ਡਰ ਲੱਗਦਾ ਹੈ ਤੇਰੇ ਮੋਢੇ ਦੇ ਵਿੱਚੋਂ ਤੜ ਤੜ ਦੀ ਆਵਾਜ਼ ਆਉਂਦੀ ਹੈ। ਕਹਿੰਦਾ ਪਲੇਟਾਂ ਤੇ ਮੈਂ ਚੰਗੀ ਤਰ੍ਹਾਂ ਸੈੱਟ ਕਰਨਾ ਜਾਣਦਾ। ਉਹ ਝੋਟੇ ਦੇ ਲਈ ਦੁਆਵਾਂ ਨੇ। ਉਹ ਇੱਕ ਮਿਸਾਲ ਬਣਿਆ ਵੀ ਦੁੱਖਾਂ ਨੂੰ ਕਿਵੇਂ ਹਰਾਈਦਾ। ਪ੍ਰਮਾਤਮਾ ਸਾਡੇ ਬਾਪੂ ਜੀਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਜਾਣ ਪਹਿਚਾਣ ਹੋ ਰਹੀ ਹੈ। ਲੈ ਵੀ ਰੁਪਿੰਦਰ, ਸਿਫਤ ਤੇ ਬਣਦੀ ਹੈ।
ਸਰਦਾਰ ਨਿਰਮਲ ਸਿੰਘ ਜੀ ਪੰਚ ਮੇਰੇ ਵੀਰੋ, ਮਹਾਨ ਕਬੱਡੀ ਖਿਡਾਰੀ ਤੇ ਬਾਪ ਨੇ ਮੇਰੇ ਵੀਰੋ। ਇਹ ਰੁਤਬੇ ਕਹਿੰਦੇ ਸੌਖੇ ਨਹੀਂ ਮਿਲਦੇ, ਵੱਡੀ ਘਾਲਣਾ ਘਾਲਣੀ ਪੈਂਦੀ ਹੈ। ਇਹ ਤੇ ਸਰਦਾਰ ਨਿਰਮਲ ਸਿੰਘ ਜਾਣਦਾ ਜਾਂ ਸਾਡੇ ਮਾਤਾ ਜੀ ਜਾਣਦੇ ਐ ਵੀ ਖੁਸ਼ਦੀਪ ਨੂੰ ਖੁਸ਼ੀ ਦੁੱਗਾ ਕਿੱਦਾਂ ਬਣਾਇਆ। ਆਓ ਮੇਰੇ ਵੀਰੋ, ਜਾਂ ਗੁਰਮੇਲ ਸਿੰਘ ਪ੍ਰਧਾਨ ਜਾਣਦਾ, ਅੱਜ ਤੇ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ ਔਰ ਉਹਨਾਂ ਦੀ ਵੱਡੀ ਘਾਟ ਉਹਦੇ ਕੋਲ ਸਨ। ਔਰ ਸਰਦਾਰ ਨਿਰਮਲ ਸਿੰਘ ਜੀ ਪੰਚ ਸਾਡੇ ਦਰਮਿਆਨ ਉਚੇਚੇ ਤੌਰ ਤੇ ਆਏ ਆ। ਜਿਵੇਂ ਆਪਾਂ ਖੁਸ਼ੀ ਦੁੱਗਾ ਦੇ ਫਾਦਰ ਸਾਹਿਬ ਨੂੰ ਮੇਰੇ ਵੀਰੋ ਸਟੇਜ ਤੇ ਬੈਠੇ ਵੇਖ ਰਹੇ ਆ, ਅੱਜ ਦੇ ਕਬੱਡੀ ਕੱਪ ਤੇ ਸ਼ੀਲੂ ਹਰਿਆਣੇ ਦੇ ਫਾਦਰ ਸਾਹਿਬ ਵੀ ਮੇਰੇ ਵੀਰੋ ਉਚੇਚੇ ਤੌਰ ਤੇ ਪੁੱਜੇ ਹੋਏ ਨੇ। ਸੁਰਿੰਦਰ ਬੁਲਾਰਾ ਜੀ, ਮੈਂ ਬੇਨਤੀ ਕਰੂੰਗਾ ਸਤਿਕਾਰਯੋਗ ਅੰਕਲ ਜੀ ਕਿਹੜੇ ਪਾਸੇ ਨੇ, ਉਹ ਖੇਡ ਮੈਦਾਨ ਦੇ ਵਿੱਚ ਆਉਣਗੇ। ਸੁਰਿੰਦਰ ਬੁਲਾਰਾ ਜੀ, ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਸ਼ੀਲੂ ਬਾਹੂ ਅਕਬਰਪੁਰ ਦੇ ਫਾਦਰ ਸਾਹਿਬ, ਉਹ ਖੇਡ ਮੈਦਾਨ ਦੇ ਵਿੱਚ ਆਉਣਗੇ। ਉਧਰਲੇ ਪਾਸੇ ਕੈਮਰਾ ਮਾਰਦੀ ਆ ਦੁਨੀਆ ਦੇ ਮਹਾਨ ਕਬੱਡੀ ਖਿਡਾਰੀ ਸ਼ੀਲੂ ਦੇ ਫਾਦਰ ਸਾਹਿਬ ਨੇ। ਇੱਕ ਵਾਰੀ ਜ਼ੋਰਦਾਰ ਤਾੜੀਆਂ ਮਾਰ ਦੋ ਮੇਰੇ ਪੰਜਾਬੀ ਵੀਰਿਓ। ਆ ਕਹਿੰਦੇ ਸਤਿਕਾਰ ਹੈ, ਕੀ ਬਾਤ ਹੈ। ਅੱਜ ਤੇ ਦੋ ਫਾਦਰ ਆਏ ਹੋਏ ਨੇ ਯਾਰ, ਸ਼ੀਲੂ ਦੇ ਸਹੁਰਾ ਸਾਹਿਬ ਵੀ ਆਏ ਹੋਏ ਨੇ। ਇੱਕ ਵਾਰੀ ਤਾੜੀਆਂ ਜ਼ੋਰਦਾਰ ਮਾਰ ਦੋ ਮੇਰੇ ਪੰਜਾਬੀ ਵੀਰਿਓ। ਇਹ ਮਾਣ ਵਾਲੀ ਗੱਲ ਹੈ ਵੀ ਅੱਜ ਮੇਰੇ ਵੀਰਿਓ ਕਹਿੰਦੇ ਵੀ ਦੋਨੋਂ ਸਤਿਕਾਰਤ ਸ਼ਖਸੀਅਤਾਂ ਨੇ ਜਿਹੜੀਆਂ ਅੱਜ ਦੇ ਕਬੱਡੀ ਕੱਪ ਤੇ ਪੁੱਜੀਆਂ ਹੋਈਆਂ। ਬਈ ਕੈਮਰੇ ਵਾਲੇ ਵੀਰਾਂ ਨੂੰ ਮੇਰੀ ਬੇਨਤੀ ਹੈ, ਬਾਰ-ਬਾਰ ਇਹ ਬੇਨਤੀ ਆ ਰਹੀ ਆ ਵੀ ਕੈਮਰਾ ਜਿਹੜੇ ਸਾਡੇ ਭਰਾ ਕੈਮਰੇ ਵਾਲੇ ਆ ਉਹ ਜ਼ਿਆਦਾ ਢੇਰੀਆਂ ਤੇ ਆ ਜਾਂਦੇ ਆ।